ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਤੁਹਾਨੂੰ ਬਾਤ ਸੁਣਾਉਣੇ ਹਾਂ, ਸੁਣੋ ਤੇ ਇਸ ਦਾ ਆਨੰਦ ਮਾਣੋ। ਆਪਣੇ ਬੱਚਿਆਂ ਨੂੰ ਸੁਣਾਇਆ ਕਰੋ। ਜੇ ਦਾਦੇ ਦਾਦੀ ਦਾ ਟਾਈਮ ਹੈ ਤੇ ਤਾਂ ਸੁਣਾਓ, ਜੇ ਮਾਤਾ ਪਿਤਾ ਦਾ ਕੋਈ ਟਾਈਮ ਲੱਗੇ ਤੇ, ਕਿਉਂਕਿ ਅੱਜ ਕੱਲ੍ਹ ਲੋਕ ਬਿਜ਼ੀ ਬਹੁਤ ਹਨ, ਤੇ ਤੁਸੀਂ ਮਾਤਾ ਪਿਤਾ ਸੁਣਾਵੇ ਕੋਈ ਵੀ, ਰਾਤ ਨੂੰ 10 ਮਿੰਟ ਬੱਚਿਆਂ ਨੂੰ ਪੰਜਾਬੀ ਦੀ ਸਟੋਰੀ ਸੁਣਾਇਆ ਕਰੋ, ਕਿਉਂਕਿ ਬੱਚਿਆਂ ਨੂੰ ਪਤਾ ਲੱਗੇ ਆਪਣਾ ਪਿੱਛੇ ਕੀ ਇਤਿਹਾਸ ਸੀ, ਕਿਵੇਂ ਸੀ। ਇਹ ਇੱਕ ਛੋਟੀ ਜਿਹੀ ਕਹਾਣੀ ਹੈ, ਕੋਈ ਜ਼ਿਆਦਾ ਲੰਮੀ ਨਹੀਂ ਹੈ ਤੇ ਜ਼ਰੂਰ ਸੁਣਨੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜਾ ਸੀ, ਸ਼ਹਿਰ ਦਾ ਬਾਦਸ਼ਾਹ, ਤੇ ਉਹ ਬੜਾ ਹੀ ਜ਼ਿਆਦਾ ਵਹਿਮ ਕਰਦਾ ਸੀ ਹਰ ਗੱਲ ਦਾ। ਤੇ ਉਹਨੇ ਨਾ ਚੌਂਕੀਦਾਰ ਨੂੰ ਕਿਹਾ ਵੀ ਜਾਓ, ਸ਼ਹਿਰ ਦੇ ਵਿੱਚ ਢੰਡੋਰਾ ਫੇਰ ਦਿਓ ਵੀ ਜੋ ਵੀ ਗਿਆਨਵਾਨ ਪੰਡਤ ਹੈ ਨਾ, ਜਾਂ ਕੋਈ ਹੋਰ ਵੀ ਬੰਦਾ ਗਿਆਨ ਦੀਆਂ ਗੱਲਾਂ ਜਾਣਦਾ ਹੈ, ਸਾਰਿਆਂ ਨੂੰ ਸਵੇਰੇ ਉਹਨਾਂ ਨੂੰ ਸੱਦਾ ਦੇ ਕੇ ਆਓ ਵੀ ਰਾਜੇ ਦੇ ਰਾਜ ਦਰਬਾਰ ਵਿੱਚ ਜਦੋਂ ਦਰਬਾਰ ਲੱਗੇ ਹਾਜ਼ਰ ਹੋਇਓ, ਰਾਜੇ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਚੌਂਕੀਦਾਰ ਜਾਂਦਾ ਹੈ, ਸਾਰੇ ਪਿੰਡ ਵਿੱਚ ਹੋਕਾ ਦੇ ਕੇ ਸ਼ਹਿਰ ਵਿੱਚ ਆਉਂਦਾ ਹੈ ਤੇ ਰਾਜ ਦਰਬਾਰ ਦੀ ਗੱਲ ਕਰਦਾ ਹੈ ਵੀ ਸਵੇਰੇ ਜਦੋਂ ਰਾਜ ਦਰਬਾਰ ਲੱਗਿਆ ਤੇ ਸਾਰਿਆਂ ਜਿੰਨੇ ਵੀ ਗਿਆਨਵਾਨ ਪੰਡਤ ਹਨ, ਵੱਡੇ ਵੱਡੇ ਲੋਕ ਇਹੋ ਜਿਹੇ ਵੀ ਜਿੰਨੇ ਵੀ ਕੋਈ ਗਿਆਨ ਦੀਆਂ ਗੱਲਾਂ ਜਾਣਦੇ, ਉਹ ਹਾਜ਼ਰ ਹੋਵੋ। ਉਦੋਂ ਦੇ ਸਮਿਆਂ ਵਿੱਚ ਇੱਕ ਚੌਂਕੀਦਾਰ ਹੁੰਦਾ ਸੀ, ਉਹਨੂੰ ਪੀਪਾ ਫੜਾ ਕੇ ਤੇ ਸ਼ਹਿਰ ਵਿੱਚ ਢੰਡੋਰਾ ਫਿਰਾਇਆ ਜਾਂਦਾ ਸੀ। ਉਹ ਜਦੋਂ ਢੰਡੋਰਾ ਫੇਰਿਆ ਚੌਂਕੀਦਾਰ ਨੇ, ਸਵੇਰੇ ਸਾਰੇ ਹੀ ਜੋ ਵੱਡੇ ਵੱਡੇ ਗਿਆਨਵਾਨ ਪੰਡਤ ਸੀ, ਜੋ ਵੀ ਜਾਣਦੇ ਸੀ ਇਹੋ ਜਿਹੀਆਂ ਗੱਲਾਂ ਬਾਤਾਂ, ਤੇ ਉਹ ਗਿਆਨ ਦੀਆਂ ਬਾਤਾਂ ਜਾਣਦੇ ਸੀ, ਉਹ ਸਾਰੇ ਇਕੱਠੇ ਹੋ ਕੇ ਆ ਗਏ। ਬੈਠੇ ਜਦੋਂ ਰਾਜੇ ਨੇ ਦਰਬਾਰ ਲਾਇਆ ਤੇ ਰਾਜੇ ਨੇ ਕਿਹਾ ਵੀ ਹਾਂ ਭਾਈ, ਮੈਂ ਇੱਕ ਤੁਹਾਨੂੰ ਸਵਾਲ ਪਾਉਣਾ ਹਾਂ ਤੇ ਮੇਰੇ ਸਵਾਲ ਦਾ ਜਵਾਬ ਦੇਣਾ। ਸਾਰੇ ਹੱਥ ਜੋੜ ਕੇ ਖੜ੍ਹ ਗਏ ਤੇ ਕਹਿਣ ਲੱਗੇ ਵੀ ਦੱਸੋ। ਰਾਜਾ ਕਹਿਣ ਲੱਗਾ ਵੀ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਮੇਰੀ ਰਾਣੀ ਹੈ, ਵੀ ਰਾਣੀ ਪਹਿਲਾਂ ਮਰੇਗੀ ਜਾਂ ਮੈਂ ਪਹਿਲਾਂ ਮਰਾਂਗਾ? ਹੁਣ ਸਵਾਲ ਬੜਾ ਔਖਾ ਹੈ ਵੀ ਮਰਨ ਦਾ ਤਾਂ ਹੁਣ ਕਿਸੇ ਦਾ ਪਤਾ ਹੀ ਨਹੀਂ ਵੀ ਕਦੋਂ ਮਰਨਾ। ਉਹ ਪੰਡਤ ਕਹਿਣ ਲੱਗੇ ਵੀ ਬਾਦਸ਼ਾਹ, ਵੀ ਹੁਣ ਤਾਂ ਅਸੀਂ ਨਹੀਂ ਜਵਾਬ ਦੇ ਸਕਦੇ ਤੇ 4 ਦਿਨ ਦੀ ਸਾਨੂੰ ਮੋਹਲਤ ਦਿਓ, ਫਿਰ ਅਸੀਂ ਇਹ ਜਵਾਬ ਦਿਆਂਗੇ ਸੋਚ ਕੇ। ਰਾਜਾ ਕਹਿਣ ਲੱਗਾ, ਜੇ ਜਵਾਬ ਮੈਨੂੰ ਨਾ ਮਿਲਿਆ ਤੇ ਮੈਂ ਤੁਹਾਨੂੰ ਕੋਤਵਾਲ ਨੂੰ ਸੱਦ ਕੇ ਸਭ ਨੂੰ ਕਤਲ ਕਰਾ ਦਿਆਂਗਾ। ਕਤਲਗਾਹ ਵਿੱਚ ਤੁਹਾਡਾ ਬਾਲੀ ਬੱਚਾ ਜੋ ਵੀ ਹੋਇਆ ਪਰਿਵਾਰ, ਸਭ ਨੂੰ ਕਤਲ ਕਰਵਾ ਦਾਂਗਾ।
ਹੁਣ ਜਿਹੜੇ ਪੰਡਤ ਨੇ ਉਹ ਫਿਰਦੇ ਨੇ ਵਿਚਾਰੇ ਵਿਚਾਰ ਕਰਦੇ, ਕਦੀ ਕਿਸੇ ਕੋਲ ਜਾਂਦੇ, ਕਦੀ ਕਿਸੇ ਕੋਲ ਜਾਂਦੇ, ਹੁਣ ਉਸ ਸਵਾਲ ਦਾ ਜਵਾਬ ਨਹੀਂ ਮਿਲਦਾ। ਇੱਕ ਦਿਨ ਉਹ ਥੱਕ ਹਾਰ ਕੇ 2 ਦਿਨਾਂ ਬਾਅਦ ਸਿਖਰ ਦੁਪਹਿਰੇ ਤੇ ਆਣ ਕੇ ਨਾ ਇੱਕ ਵੱਡਾ ਸਾਰਾ ਰੁੱਖ ਹੈ ਟਾਹਲੀ ਦਾ ਅਤੇ ਉਹਦੇ ਹੇਠ ਬਹਿ ਜਾਂਦੇ ਆ। ਜਦੋਂ ਬਹਿੰਦੇ ਆ ਤਾਂ ਕੋਲ ਇੱਕ ਕਿਸਾਨ ਹਲ ਵਾਹੁੰਦਾ ਹੈ। ਜਦੋਂ ਕਿਸਾਨ ਹਲ ਵਾਹੁੰਦਾ ਤਾਂ ਉਹ ਸੋਚਦਾ ਹੈ ਵੀ ਇੰਨੇ ਬੰਦੇ ਤੇ ਇਹ ਕਿਵੇਂ ਬਹਿ ਗਏ ਆਣ ਕੇ, ਮੈਂ ਇਹਨਾਂ ਨੂੰ ਪੁੱਛਾਂ ਜਾ ਕੇ ਵੀ ਇਹ ਕਾਹਦੇ ਤੋਂ ਆਏ, ਸੁੱਖ ਆ? ਅੱਜ ਕੱਲ੍ਹ ਵਾਲੀ ਗੱਲ ਨਹੀਂ ਹੈ ਵੀ ਕੋਈ ਕਿਤੇ ਤੁਰਿਆ ਫਿਰੇ। ਉਦੋਂ ਦੇ ਜ਼ਮਾਨਿਆਂ ਵਿੱਚ ਬਹੁਤ ਜ਼ਿਆਦਾ ਪ੍ਰੇਮ ਕਰਦੇ ਸੀ ਲੋਕ। ਕਿਸਾਨ ਆਣ ਕੇ ਉਹਨਾਂ ਨੂੰ ਪੁੱਛਦਾ ਹੈ ਵੀ ਹਾਂ ਪੰਡਤ ਜੀ, ਵੀ ਅੱਜ ਤੁਸੀਂ ਸਭ ਕਿਵੇਂ ਬੈਠੇ ਜੇ ਇੱਥੇ ਮੂੰਹ ਲਟਕਾਏ? ਪੰਡਤ ਕਹਿਣ ਲੱਗੇ ਵੀ ਸਾਡੀ ਜਿਹੜੀ ਗੱਲ ਹੈ ਨਾ, ਉਹਦਾ ਤੂੰ ਕੋਈ ਹੱਲ ਨਹੀਂ ਕਰ ਸਕਦਾ। ਉਹ ਕਹਿੰਦਾ ਕਿਸਾਨ ਵੀ ਕਈ ਵਾਰਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਵੇਦਾਂ ਗ੍ਰੰਥਾਂ ਵਿੱਚ ਨਹੀਂ ਲਿਖੀਆਂ ਹੁੰਦੀਆਂ ਅਤੇ ਸਾਡੇ ਵਰਗੇ ਅਨਪੜ੍ਹ ਬੰਦਿਆਂ ਕੋਲ ਹੁੰਦੀਆਂ ਨੇ। ਉਹ ਕਹਿੰਦੇ ਨਹੀਂ, ਤੂੰ ਅਨਪੜ੍ਹ ਬੰਦਾ, ਇੱਕ ਹਲ ਵਾਹੁਣ ਵਾਲਾ, ਖੇਤੀ ਕਰਨ ਵਾਲਾ, ਤੈਨੂੰ ਕੀ ਪਤਾ ਇਹਨਾਂ ਚੀਜ਼ਾਂ ਬਾਰੇ? ਉਹ ਕਿਸਾਨ ਕਹਿਣ ਲੱਗਾ ਵੀ ਨਹੀਂ, ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਹੋ ਸਕਦਾ ਵੀ ਮੇਰੇ ਵਰਗਾ ਅਨਪੜ੍ਹ ਹੀ ਕੋਈ ਤੀਰ ਤੁੱਕਾ ਲਾ ਦੇ। ਉਹ ਕਹਿਣ ਲੱਗੇ ਵੀ ਮੈਂ ਤੁਹਾਨੂੰ, ਪੰਡਤ ਕਹਿਣ ਲੱਗੇ ਵੀ ਸਾਨੂੰ ਰਾਜੇ ਨੇ ਆਹ ਸਵਾਲ ਪਾਇਆ ਹੈ ਵੀ ਜੇ ਤੁਸੀਂ ਇਹ ਮੈਨੂੰ ਦੱਸੋ ਵੀ ਰਾਣੀ ਪਹਿਲਾਂ ਮਰੇਗੀ ਕਿ ਮੈਂ ਪਹਿਲਾਂ ਮਰਾਂਗਾ, ਅਤੇ ਸਾਨੂੰ ਇਹਦਾ ਕੋਈ ਸਵਾਲ ਦਾ ਜਵਾਬ ਨਹੀਂ ਆਉਂਦਾ। ਜਿਹੜਾ ਕਿਸਾਨ ਸੀ ਨਾ, ਉਹ ਖਿੜਖਿੜਾ ਕੇ ਹੱਸਿਆ ਅਤੇ ਕਹਿਣ ਲੱਗਾ, ਲੈ ਇਹ ਕਿੱਡੀ ਕੁ ਵੱਡੀ ਗੱਲ, ਇੰਨੀ ਪਿੱਛੇ ਤੁਸੀਂ ਇੰਨੇ ਤੁਹਾਡੇ ਬੁੱਲ੍ਹਾਂ 'ਤੇ ਸਿੱਕਰੀ ਆਈ ਪਈ ਹੈ, ਇਹ ਤਾਂ ਮੈਂ ਝੱਟ ਜਵਾਬ ਦੇ ਦੂੰਗਾ, ਮੇਰੇ ਕੋਲ ਹੈਗਾ। ਉਹ ਕਹਿਣ ਲੱਗੇ ਵੀ ਸਾਨੂੰ ਦੱਸ ਫਿਰ। ਉਹਨਾਂ ਦੇ ਸਾਹਾਂ ਵਿੱਚ ਸਾਹ ਪਏ। ਕਿਸਾਨ ਕਹਿੰਦਾ ਤੁਹਾਨੂੰ ਨਹੀਂ ਦੱਸਦਾ, ਤੁਸੀਂ ਮੈਨੂੰ ਰਾਜੇ ਕੋਲ ਲੈ ਕੇ ਜਾਓ ਅਤੇ ਮੈਂ ਉੱਥੇ ਜਾ ਕੇ ਦੱਸ ਦੂੰਗਾ। ਪੰਡਤ ਜਿਹੜੇ ਉਹਨਾਂ ਨੂੰ ਸਾਹ ਪਿਆ ਵੀ ਚੱਲ, ਉਹਨੂੰ ਕਹਿੰਦੇ ਵੀ ਚੱਲ ਤੂੰ ਸਾਡੇ ਨਾਲ। ਜਦੋਂ ਗਏ ਤਾਂ ਰਾਜਾ ਆਂਹਦਾ ਹਾਂ ਭਾਈ, ਪੰਡਤਾਂ ਨੂੰ ਕਹਿਣ ਲੱਗਾ ਵੀ ਦੱਸੋ ਵੀ ਕੀ ਜਵਾਬ ਆ। ਪੰਡਤ ਕਹਿਣ ਲੱਗੇ ਬਾਦਸ਼ਾਹ, ਅਸੀਂ ਤਾਂ ਨਹੀਂ ਦੱਸ ਸਕਦੇ, ਆਹ ਸਾਡੇ ਨਾਲ ਦਾ ਜਿਹੜਾ ਮੁੰਡਾ ਬੰਦਾ ਆਇਆ ਨਾ ਕਿਸਾਨ ਇੱਕ, ਇਹ ਦੱਸੂਗਾ। ਰਾਜਾ ਵੀ ਅੱਗੋਂ ਹੱਸ ਪਿਆ, ਕਹਿਣ ਲੱਗਾ ਵੀ ਤੁਸੀਂ ਏਡੇ ਏਡੇ ਗਿਆਨੀ ਗਿਆਨਵਾਨ ਪੰਡਤ ਤੇ ਤੁਸੀਂ ਨਹੀਂ ਦੱਸ ਸਕਦੇ ਅਤੇ ਇਹ ਅਨਪੜ੍ਹ ਬੰਦਾ ਇੱਕ ਕਿਸਾਨ ਹੈ, ਇਹ ਕਿਵੇਂ ਦੱਸੂਗਾ? ਉਹ ਕਹਿੰਦੇ ਵੀ ਨਹੀਂ, ਇਹ ਕਹਿੰਦਾ ਮੈਂ ਦੱਸ ਦੂੰਗਾ। ਰਾਜਾ ਕਹਿੰਦਾ ਵੀ ਹਾਂ ਭਾਈ ਦੱਸ, ਮੈਂ ਪਹਿਲਾਂ ਮਰੂੰਗਾ ਕਿ ਰਾਣੀ ਪਹਿਲਾਂ ਮਰੂਗੀ? ਉਹ ਹੱਥ ਜੋੜ ਕੇ ਕਹਿਣ ਲੱਗਾ ਵੀ ਬਾਦਸ਼ਾਹ, ਮੈਂ ਤਾਂ ਕਹਿੰਦਾ ਵੀ ਰਾਣੀ ਪਹਿਲਾਂ ਮਰ ਜਾਣਾ, ਰਾਣੀ ਪਹਿਲਾਂ ਮਰੂਗੀ, ਤੁਸੀਂ ਨਹੀਂ ਮਰਦੇ। ਰਾਜਾ ਖੁਸ਼ ਹੋ ਗਿਆ। ਰਾਜੇ ਨੇ ਉਹਨੂੰ ਜੋ ਇਨਾਮ ਕਨਾਮ ਦੇਣਾ ਸੀ ਪੰਡਤਾਂ ਨੂੰ, ਉਹ ਉਹਨੇ ਉਹਨੂੰ ਦੇ ਤਾ। ਜੱਟ ਲੈ ਗਏ ਅਤੇ ਮਾਰਦਾ ਚੁੰਗੀਆਂ ਘਰ ਨੂੰ ਭੱਜਾ ਆਵੇ। ਜਦੋਂ ਭੱਜਾ ਆਵੇ ਕਿਸਾਨ ਤੇ ਪੰਡਤ ਜਿਹੜੇ ਵਿਗਿਆਨੀ ਸੀ ਸਾਰੇ, ਉਹ ਵੀ ਉਹਦੇ ਮਗਰ। ਉਹ ਕਹਿਣ ਲੱਗੇ ਵੀ ਗਿਆਨਵਾਨ ਸੀ ਇੰਨੇ, ਅਤੇ ਉਹ ਕਹਿੰਦੇ ਵੀ ਤੂੰ ਦੱਸ ਵੀ ਇਹ ਕਿੱਥੋਂ ਵੇਖਿਆ, ਕਿੱਥੋਂ ਪੜ੍ਹਿਆ?
ਤੈਨੂੰ ਕਿਵੇਂ ਪਤਾ ਵੀ ਰਾਣੀ ਪਹਿਲਾਂ ਮਰ ਜਾਣਾ?" ਉਹ ਕਿਸਾਨ ਕਹਿਣ ਲੱਗਾ ਵੀ ਮੈਂ ਇੱਕ ਤੀਰ ਤੁੱਕਾ ਹੀ ਲਾਇਆ, ਪੜ੍ਹਿਆ ਪੁੜ੍ਹਿਆ ਮੈਂ ਕੁਛ ਨਹੀਂ ਅਤੇ ਮੈਂ ਇੱਕ ਅਨਪੜ੍ਹ ਬੰਦਾ, ਹਲ ਵਾਹੁਣ ਵਾਲਾ, ਮੈਂ ਤਾਂ ਸਿਰ ਦੇ ਇੱਟਾਂ ਦੇ ਵਿੱਚ ਗਿੱਟੇ ਕਢਾਉਂਦਾ ਫਿਰਦਾ ਮਿੱਟੀ 'ਚ, ਅਤੇ ਮੈਂ ਤਾਂ ਇੱਕ ਤੀਰ ਤੁੱਕਾ ਲਾ ਤਾ। ਮੈਨੂੰ ਇਹ ਪਤਾ ਸੀ ਵੀ ਜੇ ਰਾਣੀ ਮਰ ਗਈ ਨਾ ਪਹਿਲਾਂ, ਅਤੇ ਰਾਜਾ ਮਰ ਗਿਆ, ਰਾਣੀ ਮਰ ਗਈ ਪਹਿਲਾਂ, ਤਾਂ ਰਾਜੇ ਨੇ ਮੇਰੇ 'ਤੇ ਖੁਸ਼ ਹੋ ਜਾਣਾ ਵੀ ਹਾਂ ਠੀਕ ਆ, ਅਤੇ ਜੇ ਰਾਜਾ ਮਰ ਗਿਆ ਤਾਂ ਰਾਣੀ ਮੇਰਾ ਕੀ ਕਰ ਲਊ? ਬੁੜੀ ਬੰਦੇ ਦਾ ਕੀ ਕਰ ਸਕਦੀ ਹੈ? ਮੇਰਾ ਕੁਛ ਨਹੀਂ ਵਿਗਾੜ ਸਕਦੀ, ਅਤੇ ਮੈਂ ਤਾਂ ਆਪਦਾ ਤੀਰ ਤੁੱਕਾ ਲਾ ਆਇਆ। ਅਤੇ ਜਿਹੜੇ ਪੰਡਤ ਸੀ ਉਹ ਹੈਰਾਨ ਰਹਿ ਗਏ, ਉਹ ਆਂਹਦੇ ਵੀ ਤੂੰ ਇੱਕ ਅਨਪੜ੍ਹ ਬੰਦਾ ਇੰਨੀ ਗੱਲ ਕਹਿ ਆ ਸਿਆਣਪ ਦੇ ਨਾਲ। ਅਤੇ ਉਹ ਕਹਿਣ ਲੱਗਾ ਵੀ ਜ਼ਰੂਰੀ ਤਾਂ ਨਹੀਂ ਹੁੰਦੀ ਵੀ ਇਹ ਪੜ੍ਹਿਆ ਲਿਖਿਆ ਕੋਲ ਸਭ ਗੱਲਾਂ ਹੁੰਦੀਆਂ ਨੇ, ਪੜ੍ਹੇ ਤਾਂ ਪੜ੍ਹ ਕੇ ਦੱਸਦੇ, ਪਰ ਜਿਹੜੇ ਅਸੀਂ ਸੀ, ਅਸੀਂ ਸਿਆਣਿਆਂ ਤੋਂ ਇਹ ਗੱਲਾਂ ਸਿੱਖੀਆਂ ਨੇ ਵੀ ਅਨਪੜ੍ਹ ਆ ਤਾਂ। ਅਤੇ ਇਹ ਸੀ ਇੱਕ ਕਹਾਣੀ। ਅਤੇ ਉਹ ਲੈ ਕੇ ਕਿਸਾਨ ਸਾਰਾ ਕੁਛ ਇਨਾਮ ਘਰੇ ਬਹਿ ਗਿਆ ਅਤੇ ਰਾਜਾ ਆਪਦੇ ਘਰੇ, ਅਤੇ ਜਿਹੜੇ ਪੰਡਤ ਸੀ ਉਹ ਵਿਚਾਰੇ ਧੋਤੀਆਂ ਝਾੜਦੇ ਭੱਜ ਗਏ। ਇਹ ਸੀ ਇੱਕ ਛੋਟੀ ਜਿਹੀ ਕਹਾਣੀ ਅਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਮੈਨੂੰ ਦਿਓ ਆਗਿਆ, ਧੰਨਵਾਦ ਜੀ।